Waheguru ji ਕਾ ਖਾਲਸਾ, ਸ੍ਰੀ waheguru ji ਕੀ ਫਤਿਹ। ਅੱਜ ਅਸੀਂ ਸੁਣਨ ਜਾ ਰਹੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਪਿਆਰੇ ਸਾਥੀ ਭਾਈ ਮਰਦਾਨਾ ਜੀ ਦੀ ਉਹ ਪਵਿੱਤਰ ਕਥਾ, ਜਿਸ ਵਿੱਚ ਪ੍ਰੇਮ, ਧੀਰਜ ਅਤੇ ਸੱਚਾਈ ਦੀ ਅਦਭੁਤ ਮਿਸਾਲ ਹੈ। ਤਪਦੀ ਦੁਪਹਿਰ ਹੌਲੀ-ਹੌਲੀ ਸੁੰਨੀ ਧਰਤੀ ਉੱਤੇ ਉਤਰ ਰਹੀ ਸੀ। ਦੂਰ ਤੱਕ ਫੈਲੀ ਰੇਤ, ਝਾੜੀਆਂ ਦੇ ਵਿਚਕਾਰ ਪਿਆ ਇੱਕ ਪੁਰਾਣਾ ਰਾਹ ਤੇ ਹਵਾ ਵਿੱਚ ਉੱਡਦੀ ਧੂੜ। ਇਹ ਉਹੀ ਰਾਹ ਸੀ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸਾਥੀ ਭਾਈ ਮਰਦਾਨਾ ਆਪਣੀ ਯਾਤਰਾ ਤੇ ਨਿਕਲੇ ਸਨ। ਕਈ ਕੋਸ ਦੂਰ ਤੁਰਨ ਤੋਂ ਬਾਅਦ ਉਹ ਇੱਕ ਸੁੰਨੇ ਸਥਾਨ ਤੇ ਪਹੁੰਚੇ। ਉੱਥੇ ਸਿਰਫ਼ ਇੱਕ ਬੇਰੀ ਦਾ ਦਰੱਖਤ ਖੜ੍ਹਾ ਸੀ, ਜੋ ਆਪਣੀ ਛਾਂ ਨਾਲ ਯਾਤਰੀਆਂ ਨੂੰ ਵਿਸ਼ਰਾਮ ਦਿੰਦਾ ਜਾਪਦਾ ਸੀ। ਗੁਰੂ ਜੀ ਰੁਕੇ, ਚਾਰੇ ਪਾਸੇ ਵੇਖਿਆ ਤੇ ਹੌਲੀ ਆਵਾਜ਼ ਵਿੱਚ ਬੋਲੇ, "ਮਰਦਾਨਾ, ਆਓ ਕੁਝ ਸਮਾਂ ਵਿਸ਼ਰਾਮ ਕਰੀਏ।" ਮਰਦਾਨੇ ਨੇ ਇੱਧਰ-ਉੱਧਰ ਤੱਕਿਆ। ਥੋੜ੍ਹੀ ਹੀ ਦੂਰੀ ਤੇ ਕਬਰਸਤਾਨ ਸੀ। ਜਰਜਰ ਪੱਥਰਾਂ ਨਾਲ ਭਰਿਆ, ਪੁਰਾਣੀਆਂ ਮਕਬਰਿਆਂ ਨਾਲ ਸਜਿਆ ਹੋਇਆ ਵੇਖ ਕੇ ਮਰਦਾਨੇ ਦੇ ਚਿਹਰੇ ਉੱਤੇ ਹਲਕੀ ਜਿਹੀ ਸਹਿਜਤਾ ਆ ਗਈ। ਉਹ ਕਹਿਣ ਲੱਗੇ, "ਗੁਰੂ ਜੀ, ਇੱਥੇ ਕਬਰਸਤਾਨ ਹੈ। ਆਓ ਕਿਸੇ ਹੋਰ ਥਾਂ ਚੱਲੀਏ, ਜਿੱਥੇ ਲੋਕ ਹੋਣ, ਜੀਵਨ ਹੋਵੇ। ਉੱਥੇ ਡੇਰਾ ਲਾਉਣਾ ਵਧੀਆ ਹੋਵੇਗਾ।" ਗੁਰੂ ਜੀ ਮੁਸਕਰਾਏ। ਉਹਨਾਂ ਦੇ ਚਿਹਰੇ ਤੇ ਉਹ ਅਨੰਤ ਸ਼ਾਂਤੀ ਸੀ ਜੋ ਹਰ ਡਰ ਨੂੰ ਪਿਘਲਾ ਦੇਵੇ। ਉਹ ਬੋਲੇ, "ਮਰਦਾਨਾ, ਵਾਹਿਗੁਰੂ ਹਰ ਥਾਂ ਹੈ, ਚਾਹੇ ਭੀੜ ਹੋਵੇ ਜਾਂ ਇਕਾਂਤ। ਜਿੱਥੇ ਵਾਹਿਗੁਰੂ ਦੀ ਮਰਜ਼ੀ ਹੋਵੇ, ਉੱਥੇ ਹੀ ਉਸ ਦਾ ਨਾਮ ਲੈਣਾ ਸਭ ਤੋਂ ਉੱਚਾ ਹੈ।" ਮਰਦਾਨੇ ਨੇ ਸਿਰ ਝੁਕਾਇਆ, "ਜੋ ਹੁਕਮ ਗੁਰੂ ਜੀ, ਆਪਾਂ ਚੱਲਣ ਤੋਂ ਪਹਿਲਾਂ ਕੁਝ ਖਾ ਲਈਏ ਤਾਂ ਚੰਗਾ ਰਹੂਗਾ।" ਗੁਰੂ ਜੀ ਨੇ ਪ੍ਰੇਮ ਨਾਲ ਕਿਹਾ, "ਠੀਕ ਹੈ, ਭੋਜਨ ਕਰ ਲੈ।" ਭਾਈ ਮਰਦਾਨਾ ਭੋਜਨ ਕਰਨ ਲੱਗੇ ਅਤੇ ਗੁਰੂ ਜੀ ਨੇ ਅੱਖਾਂ ਬੰਦ ਕਰ ਲਈਆਂ। ਉਹਨਾਂ ਦਾ ਮਨ ਵਾਹਿਗੁਰੂ ਦੇ ਸਿਮਰਨ ਵਿੱਚ ਲੀਨ ਹੋ ਗਿਆ। ਥੋੜ੍ਹੀ ਦੇਰ ਬਾਅਦ ਜਦੋਂ ਉਹਨਾਂ ਨੇ ਅੱਖਾਂ ਖੋਲ੍ਹੀਆਂ ਤਾਂ ਬੋਲੇ, "ਮਰਦਾਨਾ, ਉਸ ਮਕਬਰੇ ਨੂੰ ਦੇਖ, ਜਿਹੜੇ ਲੋਕ ਬੈਠੇ ਹਨ, ਉਹਨਾਂ ਨੂੰ ਸੁਨੇਹਾ ਦੇ ਕੇ ਆ। ਗੁਰੂ ਨਾਨਕ ਦੇਵ ਜੀ ਉਹਨਾਂ ਦੇ ਪੀਰ ਨਾਲ ਮਿਲਣਾ ਚਾਹੁੰਦੇ ਹਨ। ਸਾਡਾ ਇੱਕ ਸੰਦੇਸ਼ ਹੈ ਜੋ ਉਹਨਾਂ ਤੱਕ ਪਹੁੰਚਾਉਣਾ ਹੈ।"
ਮਰਦਾਨਾ ਆਗਿਆ ਮੰਨ ਕੇ ਮਕਬਰੇ ਵੱਲ ਤੁਰ ਪਏ। ਉੱਥੇ ਕੁਝ ਲੋਕ ਬਾਹਰ ਬੈਠੇ ਸਨ। ਦਰਵਾਜ਼ਾ ਅੰਦਰੋਂ ਬੰਦ ਸੀ। ਮਰਦਾਨਾ ਜੀ ਆਦਰ ਭਾਵ ਨਾਲ ਬੋਲੇ, "ਭਰਾਵੋ, ਸਾਡੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਤੁਹਾਡੇ ਪੀਰ ਨਾਲ ਮਿਲਣਾ ਚਾਹੁੰਦੇ ਹਨ। ਉਹਨਾਂ ਦਾ ਇੱਕ ਸੰਦੇਸ਼ ਹੈ ਜੋ ਦੇਣਾ ਜ਼ਰੂਰੀ ਹੈ।" ਇੱਕ ਵਿਅਕਤੀ ਬੋਲਿਆ, "ਸਾਡੇ ਪੀਰ ਇਸ ਸਮੇਂ ਘੋਰ ਤਪੱਸਿਆ ਵਿੱਚ ਹਨ। ਉਹਨਾਂ ਦੀ ਇਹ ਕਿਰਿਆ 40 ਦਿਨ ਚੱਲੇਗੀ। ਸਾਨੂੰ ਹੁਕਮ ਹੈ ਕਿ ਇਸ ਸਮੇਂ ਕੋਈ ਪਰੇਸ਼ਾਨ ਨਾ ਕਰੇ। ਇਸ ਲਈ ਅਸੀਂ ਤੁਹਾਡਾ ਸੰਦੇਸ਼ ਅੰਦਰ ਨਹੀਂ ਪਹੁੰਚਾ ਸਕਦੇ।" ਮਰਦਾਨਾ ਜੀ ਨੇ ਨਿਮਰਤਾ ਨਾਲ ਕਿਹਾ, "ਭਰਾਵੋ, ਇਹ ਮੇਰਾ ਨਹੀਂ, ਸਾਡੇ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਹੈ। ਮੈਂ ਮੁਸਲਮਾਨ ਹਾਂ, ਫਿਰ ਵੀ ਮੈਂ ਉਹਨਾਂ ਦਾ ਸਿੱਖ ਬਣਿਆ ਹਾਂ, ਕਿਉਂਕਿ ਮੈਂ ਉਹਨਾਂ ਵਿੱਚ ਕੁਝ ਅਜਿਹਾ ਦੇਖਿਆ ਜੋ ਮਨੁੱਖ ਵਿੱਚ ਦੁਰਲੱਭ ਹੈ। ਉਹਨਾਂ ਦਾ ਸੰਦੇਸ਼ ਪਰਮਾਤਮਾ ਦਾ ਸੰਦੇਸ਼ ਹੈ। ਜੇ ਤੁਸੀਂ ਇਹ ਸੁਨੇਹਾ ਆਪਣੇ ਪੀਰ ਤੱਕ ਪਹੁੰਚਾਓਗੇ ਤਾਂ ਲਾਭ ਤੁਹਾਡਾ ਹੀ ਹੋਵੇਗਾ। ਉਹ ਲੋਕ ਕੁਝ ਹਿੱਲੇ, ਪਰ ਬੋਲੇ, "ਸਾਡੇ ਪੀਰ ਨੇ ਸਖ਼ਤ ਮਨਾਹੀ ਕੀਤੀ ਹੈ, ਅਸੀਂ ਨਹੀਂ ਜਾ ਸਕਦੇ।" ਮਰਦਾਨਾ ਨੇ ਬਹੁਤ ਸਮਝਾਇਆ, ਪਰ ਕੋਈ ਨਾ ਮੰਨਿਆ। ਮਰਦਾਨਾ ਨਿਰਾਸ਼ ਹੋ ਕੇ ਵਾਪਸ ਆ ਗਿਆ। ਇਹ ਸਾਰੀ ਘਟਨਾ ਗੁਰੂ ਜੀ ਨੂੰ ਦੱਸੀ। ਗੁਰੂ ਜੀ ਮੁਸਕਰਾਏ ਤੇ ਬੋਲੇ, "ਜਾ, ਫਿਰ ਇੱਕ ਵਾਰ ਫੇਰ ਕਹਿ ਕੇ ਆ। ਇੱਕ ਵਾਰ ਫੇਰ ਉਹਨਾਂ ਦੇ ਪੀਰ ਦੀ ਤਪੱਸਿਆ ਟੁੱਟ ਜਾਵੇਗੀ।" ਮਰਦਾਨਾ ਜੀ ਦੁਬਾਰਾ ਉੱਥੇ ਗਏ ਅਤੇ ਗੁਰੂ ਨੇ ਕਿਹਾ ਹੈ ਕਿ ਅੱਜ ਦੁਪਹਿਰ ਤੁਹਾਡੇ ਪੀਰ ਦੀ ਤਪੱਸਿਆ ਭੰਗ ਹੋ ਜਾਵੇਗੀ। ਇਹ ਸੁਣ ਕੇ ਹੀ ਸਭ ਹੈਰਾਨ ਹੋਏ। ਕਿਸੇ ਨੇ ਕਿਹਾ, "ਸਾਡੇ ਪੀਰ ਤਾਂ ਮਹਾਨ ਜੋਗੀ ਹਨ, ਅਲੌਕਿਕ ਸ਼ਕਤੀਆਂ ਦੇ ਮਾਲਕ ਹਨ, ਇਹ ਕਿਵੇਂ ਹੋ ਸਕਦਾ ਹੈ?" ਹੌਲੀ-ਹੌਲੀ ਇਹ ਗੱਲ ਸਾਰੇ ਸ਼ਹਿਰ ਵਿੱਚ ਫੈਲ ਗਈ। ਲੋਕ ਉਤਸੁਕ ਹੋ ਕੇ ਉਸ ਥਾਂ 'ਤੇ ਆਉਣ ਲੱਗੇ। ਹਰ ਕੋਈ ਦੇਖਣਾ ਚਾਹੁੰਦਾ ਸੀ ਕਿ ਕਿਹੜਾ ਸੰਤ ਹੈ ਜੋ ਇਹ ਭਵਿੱਖਬਾਣੀ ਕਰ ਰਿਹਾ ਹੈ। ਜਦ ਦੁਪਹਿਰ ਦਾ ਸਮਾਂ ਹੋਇਆ, ਅਚਾਨਕ ਮਕਬਰੇ ਦੀ ਛੱਤ ਦਾ ਹਿੱਸਾ ਢਹਿ ਗਿਆ। ਸਾਰੇ ਡਰ ਗਏ। ਅੰਦਰ ਤਪੱਸਿਆ ਕਰ ਰਿਹਾ ਹਮਜ਼ਾ ਘੋਸ਼ ਅੱਖਾਂ ਖੋਲ੍ਹਦਾ ਹੈ। ਇਹ ਸਮਝ ਜਾਂਦਾ ਹੈ ਕਿ ਕੁਝ ਅਸਧਾਰਨ ਹੋਇਆ ਹੈ। ਡਰ ਕੇ ਬਾਹਰ ਆ ਗਿਆ। ਕੁਝ ਲੋਕਾਂ ਨੇ ਵੇਖਿਆ ਕਿ ਤਪੱਸਿਆ ਸੱਚਮੁੱਚ ਟੁੱਟ ਗਈ ਹੈ। ਸਾਰੇ ਅਚਰਜ ਨਾਲ ਬੋਲੇ, "ਇਹ ਤਾਂ ਚਮਤਕਾਰ ਹੈ" ਅਤੇ ਗੁਰੂ ਨਾਨਕ ਦੇਵ ਜੀ ਚਰਨਾਂ ਵਿੱਚ ਝੁਕ ਗਏ। ਫ਼ਕੀਰ ਹਮਜ਼ਾ ਘੋਸ਼ ਨੇ ਜਿਵੇਂ ਹੀ ਗੁਰੂ ਜੀ ਨੂੰ ਵੇਖਿਆ, ਉਸ ਦਾ ਸਾਰਾ ਹੰਕਾਰ ਤੇ ਕ੍ਰੋਧ ਪਿਘਲ ਗਿਆ। ਉਹ ਨਤਮਸਤਕ ਹੋ ਕੇ ਬੋਲੇ, "ਗੁਰੂ ਜੀ, ਅਸੀਂ ਤੁਹਾਨੂੰ ਰੋਕ ਕੇ ਬਹੁਤ ਭੁੱਲ ਕੀਤੀ। ਸਮਝ ਆਇਆ ਕਿ ਤੁਸੀਂ ਸੱਚੇ ਵਾਹਿਗੁਰੂ ਦੇ ਦੂਤ ਹੋ।" ਗੁਰੂ ਜੀ ਨੇ ਪ੍ਰੇਮ ਨਾਲ ਕਿਹਾ, "ਵਾਹਿਗੁਰੂ ਪਿਤਾ ਹੈ, ਅਸੀਂ ਸਭ ਬੱਚੇ ਹਾਂ। ਸੰਤਾਂ ਦਾ ਕੰਮ ਹੈ ਵਾਹਿਗੁਰੂ ਦੇ ਬੱਚਿਆਂ ਨੂੰ ਜੋੜਨਾ, ਉਹਨਾਂ ਨੂੰ ਸਜ਼ਾ ਦੇਣਾ ਨਹੀਂ। ਜੇ ਕੋਈ ਗਲਤੀ ਕਰਦਾ ਹੈ ਤਾਂ ਉਸ ਨੂੰ ਸੁਧਾਰਿਆ ਜਾਣਾ ਚਾਹੀਦਾ ਹੈ।" ਇਹ ਸੁਣ ਕੇ ਫ਼ਕੀਰ ਦੀਆਂ ਅੱਖਾਂ 'ਚੋਂ ਆਂਸੂ ਵਗ ਪਏ। ਉਸ ਦਾ ਮਨ ਸ਼ਾਂਤ ਹੋ ਗਿਆ। ਭਾਈ ਮਰਦਾਨਾ ਨੇ ਪੁੱਛਿਆ, "ਗੁਰੂ ਜੀ, ਇਹ ਸਭ ਕਿਉਂ ਹੋਇਆ?" ਗੁਰੂ ਜੀ ਬੋਲੇ, "ਬਹੁਤ ਸਮਾਂ ਪਹਿਲਾਂ ਇਸ ਸ਼ਹਿਰ ਵਿੱਚ ਰੀਜਾ ਨਾਮ ਦਾ ਇੱਕ ਧਨੀ ਵਿਅਕਤੀ ਰਹਿੰਦਾ ਸੀ। ਉਸ ਦੀ ਪਤਨੀ ਅਤੇ ਉਹ ਧਨੀ ਵਿਅਕਤੀ ਦੇ ਬੱਚੇ ਦੀ ਇੱਛਾ ਕਰਦੇ ਸਨ। ਕਈ ਪੁਸ਼ਤਾਂ ਤੋਂ ਬਾਅਦ ਵੀ ਉਹਨਾਂ ਨੂੰ ਸਫਲਤਾ ਨਹੀਂ ਮਿਲੀ। ਫੇਰ ਇੱਕ ਦਿਨ ਉਹਨਾਂ ਪਤਾ ਲੱਗਾ ਕਿ ਇਹ ਫ਼ਕੀਰ ਹਮਜ਼ਾ ਘੋਸ਼ ਇੱਥੇ ਆਇਆ ਹੈ, ਜਿਸ ਨੂੰ ਅਸ਼ੀਰਵਾਦ ਨਾਲ ਸੰਤਾਨ ਪ੍ਰਾਪਤ ਹੁੰਦੀ ਹੈ। ਦੋਵੇਂ ਉਸ ਫ਼ਕੀਰ ਕੋਲ ਗਏ ਤੇ ਬੋਲੇ, "ਪੀਰ ਸਾਹਿਬ, ਕਿਰਪਾ ਕਰੋ, ਸਾਨੂੰ ਸੰਤਾਨ ਦਾ ਸੁੱਖ ਦਿਓ।" ਫ਼ਕੀਰ ਨੇ ਕਿਹਾ, "ਤੁਹਾਨੂੰ ਤਿੰਨ ਪੁੱਤਰ ਹੋਣਗੇ। ਇੱਕ ਸ਼ਰਤ ਹੈ, ਤੁਹਾਡਾ ਪਹਿਲਾ ਪੁੱਤਰ ਮੇਰਾ ਹੋਵੇਗਾ।" ਦੋਵਾਂ ਨੇ ਖੁਸ਼ੀ ਨਾਲ ਵਾਅਦਾ ਕਰ ਲਿਆ ਅਤੇ ਉਹਨਾਂ ਨੂੰ ਸੱਚਮੁੱਚ ਤਿੰਨ ਪੁੱਤਰ ਹੋਏ। ਜਦ ਵਾਅਦਾ ਪੂਰਾ ਕਰਨ ਦਾ ਸਮਾਂ ਆਇਆ, ਬੋਲਿਆ, "ਅਸੀਂ ਆਪਣਾ ਪੁੱਤਰ ਨਹੀਂ ਦੇ ਸਕਦੇ।" ਫ਼ਕੀਰ ਬੋਲਿਆ, "ਤੁਸੀਂ ਵਾਅਦਾ ਕੀਤਾ ਸੀ।" ਸਿੰਘ: "ਹਾਂ, ਪਰ ਮੈਂ ਹਿੰਦੂ ਹਾਂ, ਤੁਸੀਂ ਮੁਸਲਮਾਨ ਹੋ, ਫ਼ਕੀਰ ਹੋ। ਮੈਂ ਆਪਣਾ ਬੱਚਾ ਕਿਵੇਂ ਦੇ ਸਕਦਾ ਹਾਂ?" ਫ਼ਕੀਰ ਨੇ ਕ੍ਰੋਧ ਵਿੱਚ ਕਿਹਾ, "ਤੂੰ ਝੂਠ ਬੋਲਿਆ। ਇਹ ਝੂਠਿਆਂ ਦਾ ਸ਼ਹਿਰ ਹੈ। ਮੈਂ ਤਪੱਸਿਆ ਨਾਲ ਇਸ ਨੂੰ ਰਾਖ ਵਿੱਚ ਬਦਲ ਦਿਆਂਗਾ।" ਤੇ ਉਹ ਮਕਬਰੇ ਵਿੱਚ ਚਲਾ ਗਿਆ। ਗੁਰੂ ਜੀ ਬੋਲੇ, "ਵੇਖ ਮਰਦਾਨਾ, ਇਹੀ ਝੂਠ ਤੇ ਹੰਕਾਰ ਮਨੁੱਖ ਨੂੰ ਪਤਨ ਦੀ ਓਰ ਲੈ ਜਾਂਦਾ ਹੈ। ਸੱਚਾ ਸੰਤ ਦੰਡ ਨਹੀਂ ਦਿੰਦਾ, ਉਹ ਸਦਾ ਸੁਧਾਰਦਾ ਹੈ, ਪ੍ਰੇਮ ਦਿੰਦਾ ਹੈ।" ਗੁਰੂ ਜੀ ਨੇ ਮਰਦਾਨਾ ਨੂੰ ਦੋ ਸਿੱਕੇ ਅਤੇ ਦੋ ਕਾਗਜ਼ ਦਿੱਤੇ। "ਜਾ ਮਰਦਾਨਾ, ਇੱਕ ਸਿੱਕੇ ਦਾ ਸੱਚ ਤੇ ਦੂਜੇ ਦਾ ਝੂਠ ਲੈ ਕੇ ਆ।"
ਜਿਸ ਤੋਂ ਵੀ ਲੈਣਾ, ਕਹਿਣਾ, ਸੱਚਾ ਸੌਦਾ ਦੇਣਾ। ਭਾਈ ਮਰਦਾਨਾ ਕਈ ਦੁਕਾਨਾਂ 'ਤੇ ਗਿਆ, ਪਰ ਕਿਸੇ ਨੇ ਅਜਿਹਾ ਸੌਦਾ ਨਾ ਦਿੱਤਾ। ਲੋਕ ਹੱਸ ਕੇ ਟਾਲ ਦਿੰਦੇ। ਆਖ਼ਰ ਇੱਕ ਦੁਕਾਨਦਾਰ ਨੇ ਦੋਵੇਂ ਕਾਗਜ਼ਾਂ 'ਤੇ ਕੁਝ ਲਿਖ ਕੇ ਦਿੱਤਾ। ਜਦੋਂ ਉਹ ਵਾਪਸ ਆਏ, ਗੁਰੂ ਜੀ ਨੇ ਦੋਵੇਂ ਕਾਗਜ਼ ਪੜ੍ਹੇ। ਇੱਕ 'ਤੇ ਲਿਖਿਆ ਸੀ, "ਜੀਣਾ ਝੂਠ ਹੈ, ਮਰਨਾ ਸੱਚ ਹੈ।" ਗੁਰੂ ਜੀ ਮੁਸਕਰਾਏ ਤੇ ਬੋਲੇ, "ਜਿਸ ਨੂੰ ਇਹ ਗੱਲ ਸਮਝ ਆ ਗਈ, ਜੀਵਨ ਕੇਵਲ ਮੋਹ ਦਾ ਖੇਲ ਹੈ ਅਤੇ ਮੌਤ ਸੱਚ ਦਾ ਦਰਵਾਜ਼ਾ ਹੈ।" ਗੁਰੂ ਜੀ ਨੇ ਪ੍ਰੇਮ ਸਿੰਚਾਈ, ਦਇਆ ਦਾ ਦੀਪਕ ਜਲਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।